ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਬੇਟਾ। ਅੱਜ ਕਰਦੇ ਹਾਂ ਅਸੀਂ ਮਿਸ਼ਨ ਸਮਰੱਥ ਦੋ ਹਜ਼ਾਰ ਪੱਚੀ ਛੱਬੀ ਦੀ ਜਿਹੜੀ ਪੰਜਾਬੀ ਪਾਠ ਪੁਸਤਕ ਦਾ ਚੁਸਤ ਕਾਟੋ ਕਹਾਣੀ ਪੜਾਂਗੇ ਤੇ ਸ਼ੁਰੂ ਕਰਦੇ ਹਾਂ ਬੇਟਾ। ਇੱਕ ਕਾਟੋ ਇੱਕ ਰੁੱਖ ਦੇ ਖੋਲ ਵਿੱਚ ਰਹਿੰਦੀ ਹੈ। ਕਾਟੋ ਬਹੁਤ ਹੁਸ਼ਿਆਰ ਅਤੇ ਚੁਸਤ ਹੈ। ਉਸ ਨੇ ਵਿਹੜੇ ਦੇ ਕੋਨੇ ਵਿੱਚ ਉੱਨ ਦਾ ਇੱਕ ਗੋਲਾ ਦੇਖਿਆ। ਉਸ ਨੇ ਸੋਚਿਆ ਕਿ ਕਿਉਂ ਨਾ ਇਸ ਨੂੰ ਚੁੱਕ ਕੇ ਬੱਚਿਆਂ ਲਈ ਨਰਮ ਬਿਸਤਰਾ ਬਣਾਇਆ ਜਾਵੇ। ਉਸ ਨੇ ਇੱਧਰ-ਉੱਧਰ ਦੇਖਿਆ। ਉਸ ਨੇ ਗੋਲੇ ਦੇ ਆਲੇ-ਦੁਆਲੇ ਕਿਸੇ ਨੂੰ ਵੀ ਨਹੀਂ ਦੇਖਿਆ। ਦੱਬੇ ਪੈਰ ਬਚਦੇ ਬਚਾਉਂਦੇ ਹੋਏ ਉਹ ਉੱਨ ਦੇ ਗੋਲੇ ਦੇ ਨੇੜੇ ਪਹੁੰਚ ਗਈ। ਡੱਬੂ ਵੀ ਕਮਰੇ ਦੇ ਦਰਵਾਜ਼ੇ ਪਿੱਛੇ ਘਾਤ ਲਾਈ ਬੈਠਾ ਸੀ। ਕਾਟੋ ਨੇ ਉੱਨ ਦਾ ਗੋਲਾ ਆਪਣੇ ਮੂੰਹ ਵਿੱਚ ਫੜ ਲਿਆ। ਡੱਬੂ ਵੀ ਉਸ ਨੂੰ ਫੜਨ ਲਈ ਡੱਬੂ ਵੀ ਉਸ ਨੂੰ ਫੜਨ ਲਈ ਪਿੱਛੇ ਦੌੜਿਆ। ਕਾਟੋ ਮੂੰਹ ਵਿੱਚ ਉੱਨ ਦਾ ਗੋਲਾ ਰੱਖ ਕੇ ਭੱਜ ਗਈ। ਡੱਬੂ ਵੀ ਉਸ ਦੇ ਪਿੱਛੇ ਭੱਜਿਆ। ਅੱਗੇ ਅੱਗੇ ਕਾਟੋ ਤੇ ਡੱਬੂ ਉਸ ਦੇ ਪਿੱਛੇ ਪਿੱਛੇ ਸੀ। ਕਾਟੋ ਨੂੰ ਆਪਣੀ ਜਾਨ ਬਚਾਉਣ ਦੀ ਚਿੰਤਾ ਸੀ। ਦੂਜੇ ਪਾਸੇ ਡੱਬੂ ਨੂੰ ਆਪਣੀ ਇੱਜ਼ਤ ਬਚਾਉਣ ਦੀ ਚਿੰਤਾ ਸੀ। ਭੱਜਦੀ ਹੋਈ ਕਾਟੋ ਨੂੰ ਲੱਗਿਆ ਕਿ ਉਸ ਦੀ ਜਾਨ ਨਹੀਂ ਬਚੇਗੀ। ਡੱਬੂ ਨੂੰ ਲੱਗਿਆ ਕਿ ਅੱਜ ਨਰਮ ਪਕਵਾਨ ਨਹੀਂ ਮਿਲੇਗਾ। ਪਰ ਤੇਜ਼ ਬਹੁਤ ਚੁਸਤ ਕਾਟੋ ਨੇ ਰੁੱਖ ਦੀ ਉੱਚੀ ਟਾਹਣੀ ਨੂੰ ਫੜ ਲਿਆ। ਡੱਬੂ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਕਾਟੋ ਨਿਕਲੀ ਚੁਸਤ, ਡੱਬੂ ਹੋ ਗਿਆ ਸੁਸਤ। ਪਾਠ ਆਧਾਰਿਤ ਅਭਿਆਸ। ਖਾਲੀ ਥਾਵਾਂ ਭਰੋ। ਡੱਬੂ ਵੀ ਕਮਰੇ ਦੇ ਦਰਵਾਜ਼ੇ ਪਿੱਛੇ ਘਾਤ ਲਾਈ ਬੈਠਾ ਸੀ। ਕਾਟੋ ਮੂੰਹ ਵਿੱਚ ਉੱਨ ਦਾ ਗੋਲਾ ਰੱਖ ਕੇ ਭੱਜ ਗਈ। ਨੰਬਰ ਤਿੰਨ, ਕਾਟੋ ਨੇ ਰੁੱਖ ਦੀ ਉੱਚੀ ਟਾਹਣੀ 'ਤੇ ਚੜ੍ਹ ਕੇ ਆਪਣੀ ਜਾਨ ਬਚਾਈ। ਨੰਬਰ ਚਾਰ, ਕਾਟੋ ਨੇ ਸੋਚਿਆ ਕਿ ਉੱਨ ਦੇ ਗੋਲੇ ਨਾਲ ਨਰਮ ਬਿਸਤਰਾ ਬਣਾਇਆ ਜਾਵੇ। ਨੰਬਰ ਪੰਜ, ਉਸ ਨੇ ਵਿਹੜੇ ਦੇ ਕੋਨੇ ਵਿੱਚ ਉੱਨ ਦਾ ਗੋਲਾ ਦੇਖਿਆ। ਹੇਠਾਂ ਦਿੱਤੇ ਵਾਕਾਂ ਨੂੰ ਸਹੀ ਜਾਂ ਗਲਤ ਨਿਸ਼ਾਨ ਲਗਾਓ। ਨੰਬਰ ਇੱਕ, ਕਾਟੋ ਉੱਨ ਦੇ ਗੋਲੇ ਦੇ ਨੇੜੇ ਪਹੁੰਚ ਗਈ, ਸਹੀ। ਨੰਬਰ ਦੋ, ਡੱਬੂ ਦਰੱਖਤ ਪਿੱਛੇ ਘਾਤ ਲਾਈ ਬੈਠਾ ਸੀ, ਗਲਤ। ਨੰਬਰ ਤਿੰਨ, ਅੱਗੇ ਅੱਗੇ ਕਾਟੋ ਤੇ ਪਿੱਛੇ ਪਿੱਛੇ ਡੱਬੂ ਸੀ, ਸਹੀ। ਨੰਬਰ ਚਾਰ, ਕਾਟੋ ਇੱਕ ਘਰ ਦੀ ਛੱਤ 'ਤੇ ਰਹਿੰਦੀ ਸੀ, ਗਲਤ। ਨੰਬਰ ਪੰਜ, ਡੱਬੂ ਕਾਟੋ ਦੀ ਮਦਦ ਕੀਤੀ। ਡੱਬੂ ਨੇ ਕਾਟੋ ਦੀ ਮਦਦ ਕੀਤੀ, ਗਲਤ। ਅੱਗੇ ਬੇਟਾ ਪ੍ਰਸ਼ਨਾਂ ਦੇ ਉੱਤਰ ਹੈ, ਦਿਖਾਉਂਦੇ ਹਾਂ ਤੁਹਾਨੂੰ। ਕਾਟੋ ਕਿੱਥੇ ਰਹਿੰਦੀ ਸੀ? ਕਾਟੋ ਦਾ ਸੁਭਾਅ ਕਿਸ ਤਰ੍ਹਾਂ ਦਾ ਸੀ? ਕਾਟੋ ਨੇ ਕੀ ਦੇਖਿਆ ਤੇ ਉਸਨੇ ਕੀ ਸੋਚਿਆ? ਕਾਟੋ ਤੇ ਡੱਬੂ ਵਿਚਕਾਰ ਕੀ ਹੋਇਆ? ਕਾਟੋ ਨੇ ਉਹਨਾਂ ਦਾ ਗੋਲਾ ਕਿਵੇਂ ਚੁੱਕਿਆ? ਅੱਗੇ ਬੇਟਾ ਹੇਠ ਲਿਖੇ ਵਾਕਾਂ ਵਿੱਚੋਂ ਨਾਮ ਚੁਣਨੇ ਹੈਗੇ। ਕਾਟੋ ਬਹੁਤ ਹੁਸ਼ਿਆਰ ਅਤੇ ਚੁਸਤ ਸੀ, ਇਹਦੇ ਵਿੱਚੋਂ ਕਾਟੋ ਜਿਹੜਾ ਨਾਮ ਹੈਗਾ। ਅੱਗੇ ਨੰਬਰ ਦੋ, ਕਾਟੋ ਨੇ ਰੁੱਖ ਦੀ ਉੱਚੀ ਟਾਹਣੀ ਨੂੰ ਫੜ ਲਿਆ। ਇਹਦੇ ਵਿੱਚ ਵੀ ਕਾਟੋ ਤੇ ਜਿਹੜਾ ਇਹ ਨਾਮ ਹੈਗਾ, ਕਾਟੋ ਨੇ ਰੁੱਖ ਦੀ ਉੱਚੀ ਟਾਹਣੀ ਨੂੰ ਫੜ ਲਿਆ, ਟਾਹਣੀ ਉਸ ਨੂੰ ਫੜ ਲਿਆ। ਕਾਟੋ ਇਹਦੇ ਵਿੱਚ ਨਾਮ ਹੈ। ਵਿਰੋਧੀ ਸ਼ਬਦ ਇੱਧਰ ਦਾ ਉੱਧਰ, ਨਰਮ ਸਖਤ, ਦੂਰ ਨੇੜੇ ਦੂਰ, ਚੁਸਤ ਦਾ ਸੁਸਤ। ਅੱਗੇ ਬੇਟਾ ਇਹ ਪ੍ਰਸ਼ਨ ਉੱਤਰ ਹੈਗੇ। ਕਾਟੋ ਕਿੱਥੇ ਰਹਿੰਦੀ ਸੀ? ਕਾਟੋ ਇੱਕ ਰੁੱਖ ਦੇ ਖੋਲ ਵਿੱਚ ਰਹਿੰਦੀ ਸੀ। ਨੰਬਰ ਦੋ, ਕਾਟੋ ਦਾ ਸੁਭਾਅ ਕਿਸ ਤਰ੍ਹਾਂ ਦਾ ਹੈ? ਕਾਟੋ ਦਾ ਕਾਟੋ ਬਹੁਤ ਹੁਸ਼ਿਆਰ ਅਤੇ ਚੁਸਤ ਸੀ। ਕਾਟੋ ਨੇ ਕੀ ਦੇਖਿਆ ਅਤੇ ਉਸਨੇ ਕੀ ਸੋਚਿਆ? ਕਾਟੋ ਨੇ ਵਿਹੜੇ ਦੇ ਕੋਨੇ ਵਿੱਚ ਇੱਕ ਉੱਨ ਦਾ ਗੋਲਾ ਦੇਖਿਆ ਸੀ ਅਤੇ ਉਸਨੇ ਸੋਚਿਆ ਕਿ ਇਸ ਨਾਲ ਉਹ ਬੱਚਿਆਂ ਲਈ ਨਰਮ ਬਿਸਤਰਾ ਬਣਾਇਆ ਜਾਵੇ ਬਣਾਵੇਗੀ। ਅੱਗੇ ਆ, ਕਾਟੋ ਨੇ ਉੱਨ ਦਾ ਗੋਲਾ ਕਿਵੇਂ ਚੁੱਕਿਆ? ਕਾਟੋ ਨੇ ਉੱਨ ਦਾ ਗੋਲਾ ਆਪਣੇ ਮੂੰਹ ਵਿੱਚ ਚੁੱਕਿਆ ਸੀ। ਮਿਲਦੇ ਹਾਂ ਬੇਟਾ ਅਗਲੀ ਵੀਡੀਓ ਵਿੱਚ। ਧੰਨਵਾਦ।